ਓ ਸਤਿ ਸ਼੍ਰੀ ਅਕਾਲ ਮਾਸਟਰ ਜੀ।
ਸਤਿ ਸ਼੍ਰੀ ਅਕਾਲ ਪੁੱਤ, ਕੀ ਹਾਲ ਹੈ?
ਬਹੁਤ ਵਧੀਆ, ਸਤਿ ਸ਼੍ਰੀ ਅਕਾਲ।
ਓਏ ਆ ਵੀ, ਹੋਰ ਵੀ ਅਭਿਜੀਤ ਸਿੰਘ, ਕੀ ਹਾਲ ਹੈ?
ਮਾਸਟਰ ਜੀ। ਵਧੀਆ।
ਠੀਕ ਹੈ।
ਕੀ ਹਾਲ ਚਾਲ?
ਬਹੁਤ ਵਧੀਆ ਪੁੱਤ, ਤੂੰ ਸੁਣਾ?
ਸਤਿ ਸ਼੍ਰੀ ਅਕਾਲ, ਬਹੁਤ ਜਿੰਦਾ।
ਆ ਜਾਓ ਮਾਸੜ ਜੀ, ਆ ਜਾਓ।
ਆ ਪੁੱਤ, ਆ ਚੱਲੀਏ। ਆ ਜਾ। ਕਵਨੀਤ ਪੁੱਤ, ਤੇਰੇ ਪੇਪਰ ਕਿੱਦਾਂ ਹੋਏ?
ਮੇਰੇ ਪੇਪਰ ਬਹੁਤ ਵਧੀਆ ਹੋਏ।
Wow, very good. ਅਬੇ ਤੇਰੇ ਬੇਟਾ?
ਮੇਰੇ ਬਹੁਤ ਵਧੀਆ ਹੋਏ।
ਬਹੁਤ ਵਧੀਆ, ਸ਼ਾਬਾਸ਼ ਪੁੱਤਰੋ, ਇਦਾਂ ਹੀ ਪੜ੍ਹਦੇ ਰਹੋ, ਅੱਛਾ?
ਪੁੱਤ, ਤੁਹਾਨੂੰ ਛੁੱਟੀਆਂ ਸ਼ੁਰੂ ਹੋ ਗਈਆਂ?
ਹਾਂਜੀ, ਸਾਨੂੰ ਕ੍ਰਿਸਮਸ ਡੇ ਦੀ ਛੁੱਟੀਆਂ ਹੋ ਗਈਆਂ ਸਾਡੇ ਸਕੂਲ।
ਅੱਛਾ ਅੱਛਾ।
ਕਵਨੀਤ, ਤੈਨੂੰ ਪਤਾ ਅੱਜ ਮਾਸੜ ਜੀ ਦਾ ਬਰਥਡੇ ਆ?
ਮੈਨੂੰ ਪਤਾ, ਹੈਪੀ ਬਰਥਡੇ ਮਾਸਟਰ ਜੀ।
Thank you ਬੇਟਾ, thank you, thank you.
ਮੈਂ ਤੁਹਾਡੇ ਕੋਲੋਂ ਅੱਜ ਪਾਰਟੀ ਲਵਾਂਗੀ।
ਪਾਰਟੀ ਦੇ ਨਾਲ ਨਾਲ ਆਪਾਂ ਕੇਕ ਵੀ ਕਟਾਵਾਂਗੇ।
ਸਤਿ ਸ਼੍ਰੀ ਅਕਾਲ ਦੀਦੀ। ਸਤਿ ਸ਼੍ਰੀ ਅਕਾਲ, ਕੀ ਹਾਲ ਆ? ਵਧੀਆ, ਠੀਕ ਠਾਕ, ਤੁਸੀਂ ਸੁਣਾਓ? ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ, ਹੋਰ ਠੀਕ ਹੈ ਸਵੀਟੀ?
ਠੀਕ ਠਾਕ, ਵਧੀਆ ਭਾਜੀ।
ਚਲੋ ਵਧੀਆ।
ਹੋਰ ਅੱਜ ਕਿਵੇਂ ਆਣਾ ਹੋ ਗਿਆ?
ਬਸ ਬੱਚਿਆਂ ਨੂੰ ਤੈਨੂੰ ਮਿਲਣ ਦਿਲ ਕੀਤਾ ਸੀ ਕਿ ਚੱਲ ਹੋ ਕੇ ਆਨੇ ਆ।
ਚਲੋ ਵਧੀਆ ਕੀਤਾ, ਬੱਚੇ ਖੁਸ਼ ਹੋ ਗਏ।
ਨਾਲੇ ਹਾਂ, ਨਾਲੇ ਅਸੀਂ ਸੋਚਿਆ ਕਿ ਬੱਚੇ ਦੇ ਪੇਪਰ ਵੀ ਹੋ ਗਏ ਨੇ, ਫ੍ਰੀ ਹੋ ਗਏ ਨੇ, ਚੱਲ ਮਿਲ ਕੇ ਆਨੇ ਆ, ਹਨਾ?
ਬੱਚੇ ਫ੍ਰੀ ਆ, ਬੱਚੇ ਵੀ ਕਹਿੰਦੇ ਸੀ ਮਾਸੀ ਘਰ ਜਾਣਾ, ਵਧੀਆ ਕੀਤਾ ਤੁਸੀਂ ਆਪ ਹੀ ਆ ਗਏ।
ਹਾਂ, ਸਹੀ ਗੱਲ ਆ। ਨਹੀਂ, ਇਹ ਵੀ ਆ ਜਾਣ ਕਿਸੇ ਦਿਨ, ਇਹਨਾਂ ਨੂੰ ਵੀ ਲਿਆਈ, ਠੀਕ ਹੈ ਨਾ?
ਚਲੋ ਠੀਕ ਆ, ਤੁਸੀਂ ਬੈਠੋ, ਮੈਂ ਤੁਹਾਡੇ ਲਈ ਚਾਹ ਬਣਾ ਕੇ ਲੈ ਕੇ ਆਈ।
ਮਾਸਟਰ ਜੀ, ਫਿਰ ਤੁਸੀਂ ਪਾਰਟੀ ਦੇ ਰਹੇ ਹੋ ਨਾ?
ਨਾ ਪੁੱਤ, ਤੈਨੂੰ ਪਤਾ ਨਾ ਸ਼ਹੀਦੀ ਦਿਹਾੜੇ ਚੱਲਦੇ ਪਏ ਆ, ਮੈਂ ਆਪਣੇ ਜਨਮ ਦਿਨ ਦੇ ਵਿੱਚ ਨਾ ਤਾਂ ਮੈਂ ਕੇਕ ਕੱਟਦਾ ਵਾਂ, ਨਾ ਹੀ ਮੈਂ ਆਪਣੇ ਘਰ ਦੇ ਵਿੱਚ ਮਿੱਠਾ ਵਾੜਦਾ ਵਾਂ।
ਉਹ ਕਿਉਂ?
ਉਹ ਪੁੱਤ, ਸਾਡੇ ਚਾਰ ਸਾਹਿਬਜ਼ਾਦੇ ਨੇ ਨਾ।
ਇੱਕ ਮਿੰਟ ਜਾਜੀ, ਇੱਕ ਮਿੰਟ। ਪੁੱਤ, ਪਹਿਲਾਂ ਚੁੰਨੀ ਲੈ ਲੈ ਸਿਰ ਤੇ, ਆਪਾਂ ਇਤਿਹਾਸ ਦੱਸਣਾ ਨਾ, ਤਾਂ ਚੁੰਨੀ ਲੈ ਲੈ।
ਹਾਂ, ਸਿਰ 'ਚ ਚੁੰਨੀ ਹੋਣੀ ਜ਼ਰੂਰੀ ਹੈ ਤੇਰੇ।
ਆ ਲੈ ਪੁੱਤ।
ਸੋਚੋ ਉਹਨਾਂ ਤੇ ਕੀ ਬੀਤੀ ਹੋਣੀ ਉਸ ਸਮੇਂ। ਸੋਚ ਕੇ ਦੇਖੋ ਇੱਕ ਵਾਰੀ, ਜਦੋਂ ਤੁਹਾਡੇ ਮਾੜੀ ਜਿਹੀ ਸੱਟ ਲੱਗਦੀ ਆ ਨਾ, ਤੁਸੀਂ ਭੱਜ ਕੇ ਮੰਮਾ ਕੋਲ ਆਉਂਦੇ ਹੋ। ਉਹ ਤਾਂ ਉਹਨਾਂ ਦੇ ਨਾਲ ਤਾਂ ਨਾ ਉਹਨਾਂ ਦੇ ਨਾ ਉਹਨਾਂ ਦੇ ਮਾਤਾ ਜੀ ਸੀ, ਨਾ ਉਹਨਾਂ ਦੇ ਪਿਤਾ ਜੀ ਸੀ। ਦਾਦੀ ਜੀ ਨੂੰ ਠੰਡੇ ਬੁਰਜ 'ਚ ਰੱਖਿਆ ਗਿਆ ਸੀ। ਤੁਸੀਂ ਸੋਚੋ ਕੀ ਬੀਤੀ ਹੋਣੀ ਹੈ। ਤੇ ਇਸ ਕਰਕੇ ਉਹਨਾਂ ਤੋਂ ਸਾਨੂੰ ਬਹੁਤ ਕੁਝ ਸਿੱਖਣ ਨੂੰ ਮਿਲਦਾ। ਸਾਨੂੰ ਆਹ ਦਿਨਾਂ ਦੇ ਵਿੱਚ ਤਾਂ ਕਦੇ ਨਾ ਕੋਈ ਪਾਰਟੀ ਮਨਾਉਣੀ ਚਾਹੀਦੀ, ਨਾ ਕਦੇ ਕੋਈ ਕੇਕ ਕੱਟਣੇ ਚਾਹੀਦੇ, ਨਾ ਮਿੱਠਾ ਲੈ ਕੇ ਆਉਣਾ ਚਾਹੀਦਾ। ਠੀਕ ਆ ਨਾ? ਤੁਹਾਨੂੰ ਹੁਣ ਸਮਝ ਆਈ ਸ਼ਹਾਦਤ ਦੇ ਬਾਰੇ ਉਹਨਾਂ ਦੀ?
ਹਾਂਜੀ।
ਹੁਣ ਤੁਹਾਨੂੰ ਪਤਾ ਚੱਲ ਗਿਆ ਮੈਂ ਬਰਥਡੇ ਆਪਣਾ ਕਿਉਂ ਨਹੀਂ ਮਨਾਉਂਦਾ।
ਹਾਂਜੀ।
ਚਾਰ ਸਾਹਿਬਜ਼ਾਦਿਆਂ ਦੀ ਸ਼ਹਾਦਤ ਤੇ ਆਪਾਂ ਗੁਰਦੁਆਰੇ ਜਾ ਕੇ ਨਤਮਸਤਕ ਹੋਵਾਂਗੇ ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਦਾ ਜੈਕਾਰਾ ਬੁਲਾਵਾਂਗੇ।